ਇਸ ਜ਼ਮੀਨੀ ਸੰਗਰਾਮ ਦੇ ਵਿੱਚ ਬਹੁਤ ਭਾਰੀ ਤਾਦਾਦ ਦੇ ਵਿੱਚ ਇਕੱਠੇ ਹੋਏ ਭੈਣੋ ਤੇ ਭਰਾਵੋ, ਅੱਜ ਸਾਰੇ ਅਸੀਂ ਇਸ ਕਿਸਮ ਦੇ ਇਤਿਹਾਸਕ ਦੌਰ ਵਿੱਚ ਇੱਥੇ ਇਕੱਠੇ ਹੋ ਰਹੇ ਹਾਂ, ਜਦੋਂ ਇੱਥੋਂ ਦੀ ਸਰਕਾਰ ਨੇ, ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ ਤੇ ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ, ਭਾਜਪਾ ਦੀ ਹੋਵੇ, ਆਮ ਆਦਮੀ ਦੀ ਹੋਵੇ, ਉਹਨਾਂ ਨੇ ਜ਼ਮੀਨਾਂ ਤੇ, ਤੁਹਾਡੀ ਮਿਹਨਤ ਤੇ ਔਰ ਜਿਨ੍ਹਾਂ ਹੱਥਾਂ ਨਾਲ, ਜਿਨ੍ਹਾਂ ਵਸੀਲਿਆਂ ਨਾਲ ਤੁਸੀਂ ਮਿਹਨਤ ਕਰਦੇ ਹੋ, ਉਸ ਤੇ ਇੱਕ ਵੱਡਾ ਹਮਲਾ ਸ਼ੁਰੂ ਕੀਤਾ ਹੈ। ਤੇ ਉਸ ਹਮਲੇ ਦਾ ਮੁਕਾਬਲਾ ਕਰਨ ਵਾਸਤੇ ਜਿਸ ਤਰ੍ਹਾਂ ਵੱਡੀ ਤਾਦਾਦ ਤੁਸੀਂ ਇਕੱਠੇ ਹੋਏ ਹੋ, ਇਹ ਉਹਨਾਂ ਹਾਕਮਾਂ ਵਾਸਤੇ ਇੱਕ ਚੇਤਾਵਨੀ ਹੈ ਕਿ ਜੋ ਉਹਨਾਂ ਦੇ ਮਨਸੂਬੇ ਹੈ, ਉਹ ਕਿਤੇ ਪੂਰੇ ਨਹੀਂ ਹੋਣ ਦਿੱਤੇ ਜਾਣਗੇ। ਇਹ ਜਿਹੜਾ ਹਮਲਾ ਹੈ, ਇਸ ਦਾ ਜਿਹੜਾ ਅਰਥ ਹੈ, ਜਿਵੇਂ ਸਾਡੇ ਤੇ ਇਸ ਨੇ ਅਸਰ ਅੰਦਾਜ਼ ਹੋਣਾ ਹੈ ਤੇ ਹਮਲਾ ਕਰਨ ਵਾਲੀਆਂ ਤਾਕਤਾਂ ਕਿਹੜੀਆਂ ਹੈ, ਉਹਨਾਂ ਦੀ ਨਿਸ਼ਾਨਦੇਹੀ ਕਰਨੀ ਬੜੀ ਜ਼ਰੂਰੀ ਹੈ। ਇਹ ਦੋ ਵੱਡੀਆਂ ਤਾਕਤਾਂ ਹੈ ਜਿਨ੍ਹਾਂ ਦੇ ਖਿਲਾਫ ਦੁਨੀਆ ਭਰ ਦੇ ਲੋਕ ਪਿਛਲੇ 200 ਵਰ੍ਹਿਆਂ ਤੋਂ ਸੰਘਰਸ਼ ਕਰਦੇ ਆ ਰਹੇ ਹੈ। ਉਹਨਾਂ ਨੂੰ ਹਰਾਇਆ ਵੀ ਹੈ, ਉਹਨਾਂ ਨੂੰ ਕਮਜ਼ੋਰ ਵੀ ਕੀਤਾ ਹੈ, ਪਰ ਉਹ ਦੁਬਾਰਾ ਤੋਂ ਤਕੜਾ ਹੋ ਕੇ ਆਪਣੇ ਮਜ਼ਬੂਤੀ ਨਾਲ ਫੇਰ ਹਮਲੇ ਤੇ ਉਤਾਰੂ ਹੋਏ ਹੈ। ਜੇ ਇੱਕ ਪਾਸੇ ਵੱਡੀਆਂ ਸਾਮਰਾਜਵਾਦੀ ਤਾਕਤਾਂ ਹੈ, ਵੱਡੇ ਕਾਰਪੋਰੇਟ ਘਰਾਣੇ ਹੈ, ਤੇ ਦੂਸਰੇ ਪਾਸੇ ਸਾਡੇ ਵਰਗੇ ਮੁਲਕਾਂ ਦੇ ਵੱਡੇ ਭੌਂ ਮਾਲਕ ਹੈ, ਜਿਨ੍ਹਾਂ ਦਾ ਏਕਾ ਇਸ ਵੇਲੇ ਪਛਾਣਨ ਦੀ ਲੋੜ ਹੈ। ਜਦੋਂ ਇਸ ਖਿੱਤੇ ਦੇ ਲੋਕਾਂ ਨੇ ਆਪਣੇ ਏਕੇ ਦੇ ਜ਼ੋਰ ਤੇ, ਆਪਣੇ ਸੰਘਰਸ਼ ਦੇ ਜ਼ੋਰ ਤੇ, ਆਪਣੇ ਹਲ ਹੇਠ ਵਾਹੁੰਦੀਆਂ ਜ਼ਮੀਨਾਂ ਆਪਣੇ ਨਾਂ ਕਰਵਾਈਆਂ ਸਨ, ਜਿਨ੍ਹਾਂ ਤੇ ਪਿਛਲੇ ਉਹ 100 ਵਰ੍ਹਿਆਂ ਤੋਂ ਖੇਤੀ ਕਰਦੇ ਆ ਰਹੇ ਹੈ, ਅੱਜ ਕਾਨੂੰਨ ਦਾ ਝੂਠਾ ਸਹਾਰਾ ਲੈ ਕੇ ਔਰ ਉਹੋ ਜਿਹਾ ਉਹ ਥੋਥਾ ਕਾਨੂੰਨ ਜਿਹਾ ਸਹਾਰਾ ਲਿਆ ਗਿਆ ਹੈ, ਉਸ ਤੇ ਜ਼ਮੀਨ ਤੇ ਦੁਬਾਰਾ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਵੇਂ ਇੱਥੋਂ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਉਸ ਹਮਲੇ ਦਾ ਵਿਰੋਧ ਕੀਤਾ ਹੈ, ਉਹ ਆਉਂਦੇ ਰਾਹ ਨੂੰ ਦਰਸਾਉਣ ਵਾਲਾ ਵਿਰੋਧ ਹੈ ਕਿ ਇਸ ਵਿਰੋਧ ਦੇ ਨਾਲ ਹੀ ਅਸੀਂ ਆਪਣੀ ਰੋਜ਼ੀ ਰੋਟੀ ਦੀ, ਆਪਣੀਆਂ ਜ਼ਮੀਨਾਂ ਦੀ ਰਾਖੀ ਕਰਨ 'ਚ ਕਾਮਯਾਬ ਹੋ ਸਕਦੇ ਹਾਂ। ਤੇ ਦੂਸਰੇ ਪਾਸੇ ਉਹ ਇਹ ਜ਼ਮੀਨਾਂ ਇਸ ਕਰਕੇ ਆਪਣੇ ਕਬਜ਼ੇ 'ਚ ਕਰਨਾ ਚਾਹੁੰਦੇ ਆ ਤਾਂ ਕਿ ਉਹ ਜ਼ਮੀਨਾਂ ਇਹਨਾਂ ਵੱਡੇ ਭੌਂ ਮਾਲਕਾਂ ਦੀਆਂ ਵੀ ਹੋਣ ਤੇ ਉਹਨਾਂ ਜ਼ਮੀਨਾਂ ਤੇ ਜਿਹੜੇ ਅਮਰੀਕਾ ਵਿੱਚ, ਇੰਗਲੈਂਡ ਵਿੱਚ ਜਾਂ ਹੋਰਨਾਂ ਯੂਰਪੀ ਮੁਲਕਾਂ ਦੇ ਵਿੱਚ ਜਾਂ ਇੱਥੇ ਅਡਾਨੀ ਅੰਬਾਨੀ ਵਰਗੇ ਜਿਹੜੇ ਵੱਡੇ ਕਾਰਪੋਰੇਟ ਹੈ, ਉਹਨਾਂ ਦੇ ਕਬਜ਼ਾ ਕਰਕੇ ਉਹ ਉਹਨਾਂ ਨੂੰ ਆਪਦੇ ਹਿੱਤਾਂ ਦੇ ਖਾਸ ਤੇ ਵਰਤ ਸਕਣ।
ਅੱਜ ਇਹ ਇੱਕ ਸੱਚਾਈ ਹੈ ਕਿ ਬਿਲ ਗੇਟਸ ਵਰਗਾ ਵੱਡਾ ਜਿਹੜਾ ਕਾਰਪੋਰੇਟ ਹੈ, ਜੇ ਇੱਕ ਪਾਸੇ ਉਹਦਾ ਮੁਕੰਮਲ ਕਬਜ਼ਾ ਆਪਣਾ ਸਾਫਟਵੇਅਰ ਤੇ ਹੈ, ਕੰਪਿਊਟਰ ਤੇ ਹੈ, ਤੇ ਦੂਸਰੇ ਪਾਸੇ ਅੱਜ ਉਹ ਲੱਖਾਂ ਕਰੋੜਾਂ ਏਕੜ ਦਾ ਮਾਲਕ ਹੈ, ਅਮਰੀਕਾ ਵਿੱਚ ਵੀ ਤੇ ਅਫਰੀਕਾ ਵਿੱਚ ਵੀ। ਇਹੋ ਜਿਹੇ ਕਈ ਕਾਰਪੋਰੇਟ ਆਪਾਂ ਗਿਣ ਸਕਦੇ ਹਾਂ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਇੱਕ ਜ਼ਮੀਨਾਂ ਖੋਹਣ ਦੀ ਮੁਹਿੰਮ ਚਲਾਈ ਹੋਈ ਹੈ। ਤੇ ਉਹਨਾਂ ਜ਼ਮੀਨਾਂ ਵਿੱਚੋਂ ਜਿਵੇਂ ਹੁਣੇ ਜ਼ਿਕਰ ਕੀਤਾ ਹੈ ਕਿ ਉਹ ਆਪਣੀ ਮਰਜ਼ੀ ਦੀ ਪੈਦਾਵਾਰ ਕਰਨੀ ਚਾਹੁੰਦੇ ਹੈ ਔਰ ਜਿਹਦੇ ਵਿੱਚ ਉਹਨਾਂ ਦੇ ਕੋਈ ਖਿਆਲ ਨਹੀਂ ਹੈ ਕਿ ਇੱਥੋਂ ਦੇ ਲੋਕਾਂ ਦਾ ਕੀ ਬਣੂ। ਮੈਂ ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਔਰ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਜੋ ਵੱਡੇ ਕਾਰਪੋਰੇਟ ਹੈ, ਜਿਨ੍ਹਾਂ ਨੇ ਇਸ ਵੇਲੇ ਦੁਨੀਆ ਦੇ ਵਪਾਰ ਤੇ, ਦੁਨੀਆ ਦੇ ਸਰਮਾਏ ਤੇ ਕਬਜ਼ਾ ਕੀਤਾ ਹੋਇਆ ਹੈ, ਇਹ ਕਾਰਪੋਰੇਟ ਇਸ ਹੱਦ ਤੱਕ ਫੈਸਲਾ ਕਰੀ ਬੈਠੇ ਹੈ ਕਿ ਇਸ ਸੰਸਾਰ ਦੀ ਅਗਰ ਆਬਾਦੀ 30, 35, 40% ਘਟ ਵੀ ਜਾਵੇ ਤੇ ਹਰਜ਼ ਕੋਈ ਨਹੀਂ ਹੈ। ਔਰ ਉਹ 40% ਹੀ ਘਟਾਉਣਾ ਚਾਹੁੰਦੇ ਆ, ਉਹ ਸਾਡੇ ਵਰਗੇ ਲੋਕ ਹੈ। ਤੇ ਦੂਸਰੀ ਗੱਲ ਜਿਹੜੀ ਮੈਂ ਸਮਝਦਾ ਕਿ ਬੜੀ ਧਿਆਨ ਦੇਣ ਦੀ ਲੋੜ ਹੈ ਕਿ ਜਦੋਂ ਇਹ ਕਬਜ਼ਾ ਕਰਨ ਆਉਂਦੇ ਆ, ਜਦੋਂ ਵਿਰੋਧ ਹੁੰਦਾ, ਉਸ ਤੇ ਇਹ ਮੁਕੰਮਲ ਤੌਰ ਤੇ ਤਸ਼ੱਦਦ ਕਰਦੇ ਆ। ਉਹ ਤਸ਼ੱਦਦ ਅੱਜ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੇ ਕੇਂਦਰੀ ਹਲਕਿਆਂ ਦੇ ਵਿੱਚ ਹੋ ਰਿਹਾ ਹੈ, ਜਦੋਂ ਆਦੀਵਾਸੀ ਲੋਕ ਆਪਣੇ ਧਰਤੀ ਹੇਠਲੇ ਖਣਿਜ ਪਦਾਰਥਾਂ ਨੂੰ ਤੇ ਆਪਣੇ ਪਾਣੀ ਨੂੰ, ਆਪਣੀ ਜ਼ਮੀਨ ਨੂੰ ਬਚਾਉਣ ਦੇ ਰਾਹ ਪਏ ਹੋਏ ਹੈ, ਉੱਥੇ ਤਸ਼ੱਦਦ ਹੋ ਰਿਹਾ ਹੈ। ਉਹ ਤਸ਼ੱਦਦ ਦਾ ਇੱਕ ਰੂਪ ਇਸ ਜਿਉਂਦ ਪਿੰਡ ਵਿੱਚ ਦੇਖਣ ਨੂੰ ਮਿਲਿਆ ਹੈ, ਇੱਕ ਰੂਪ ਦੁੰਨੇਵਾਲ ਵਿੱਚ ਦੇਖਣ ਨੂੰ ਮਿਲਿਆ ਹੈ। ਔਰ ਜਿਵੇਂ ਇੱਥੋਂ ਦੇ ਲੋਕਾਂ ਨੇ ਉਸ ਤਸ਼ੱਦਦ ਦਾ ਸਾਹਮਣਾ ਕੀਤਾ ਹੈ, ਉਹ ਸਾਨੂੰ ਭਵਿੱਖ ਦਾ ਰਾਹ ਦਰਸਾਉਂਦਾ ਹੈ। ਅੱਜ ਉਸ ਰਾਹ ਨੂੰ ਸਲਾਮ ਕਰਨ ਦੇ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਉਸ ਨੂੰ ਸਲਾਮ ਕਰਦਾ ਹੋਇਆ ਕਿ ਜਿਸ ਬਹਾਦਰੀ ਦੇ ਨਾਲ ਤੁਸੀਂ ਇਸ ਵੇਲੇ ਇਸ ਰਾਜ ਦਾ ਇੱਕ ਹਮਲਾ ਪਛਾੜਿਆ ਹੈ ਤੇ ਤੁਸੀਂ ਬਹਾਦਰੀ ਦੇ ਨਾਲ, ਇਸੇ ਇਕੱਠ ਦੇ ਨਾਲ ਜਿਹੜੇ ਇਹਦੇ ਹਮਲੇ ਕਰਨਾ ਚਾਹੁਣਗੇ ਪਛਾੜ ਕੇ, ਤੇ ਤੁਸੀਂ ਇੱਥੇ ਆਪਣੇ ਮਰਜ਼ੀ ਦੇ ਨਾਲ ਜਿਵੇਂ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਤੁਸੀਂ ਉਹੋ ਜਿਹੇ ਪ੍ਰਬੰਧ, ਉਹੋ ਜਿਹੇ ਹਾਲਾਤ ਇੱਥੇ ਪੈਦਾ ਕਰੋਗੇ। ਤੇ ਤੁਹਾਡੇ ਏਕੇ ਨੂੰ ਸਲਾਮ ਕਰਨ ਵਾਸਤੇ ਹਾਜ਼ਰ ਹੋਇਆ ਸੀ। ਬਹੁਤ ਬਹੁਤ ਸਲਾਮ।